ਮਾਮਲਾ ਅੰਮ੍ਰਿਤਸਰ ਦੇ ਡੀਐਸਪੀ ਅਟਾਰੀ ਦੇ ਅਧੀਨ ਆਉਂਦੇ ਪਿੰਡ ਭਗਤਪੁਰਾ ਤੋਂ ਸਾਹਮਣੇ ਆਇਆ, ਜਿੱਥੇ ਨਾਬਾਲਗ ਲੜਕੀ ਨੂੰ ਛੇੜਨ ਤੇ ਰੋਕਣਾ ਮਾਪਿਆਂ ਨੂੰ ਭਾਰੀ ਪੈ ਗਿਆ ਤੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਆਰੋਪੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਘਰ ਦੀ ਭੰਨਤੋੜ ਕੀਤੀ ਗਈ, ਫਾਇਰ ਕੀਤੇ ਗਏ, ਜਿਸ ਨਾਲ ਪਰਿਵਾਰ ਸਦਮੇ ਵਿੱਚ ਹੈ। ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਪਤਨੀ ਰਵਿੰਦਰ ਕੌਰ ਨੇ ਦੱਸਿਆ ਹੈ ਕਿ ਉਹ ਦਬੁਰਜੀ ਵਿੱਚ ਫਾਸਟ ਫੂਡ ਦੀ ਰੇਹੜੀ ਲਗਾ ਕੇ ਗੁਜ਼ਰ ਬਸਰ ਕਰਦੇ ਨੇ। ਉਹਨਾਂ ਦੀ ਲੜਕੀ ਨਾਲ ਗੁਆਂਢੀਆਂ ਵੱਲੋਂ ਛੇੜਛਾੜ ਕੀਤੀ ਗਈ ਤੇ ਘਰ ਬੰਦੇ ਲਿਆ ਕੇ ਪਿਸਤੌਲ ਤੇ ਦਾਤਰ ਕਿਰਪਾਨਾਂ ਨਾਲ ਹਮਲਾ ਕੀਤਾ ਗਿਆ ਤੇ ਭੱਜ ਕੇ ਅਸੀਂ ਜਾਨ ਬਚਾਈ ਹੈ। ਉਸ ਤੋਂ ਬਾਅਦ ਸਾਡੇ ਘਰ ਦਾ ਸਮਾਨ ਭੰਨਤੋੜ ਕਰ ਦਿੱਤਾ ਗਿਆ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਮੌਕੇ ਡੀਐਸਪੀ ਅਟਾਰੀ ਨੇ ਦੱਸਿਆ ਕਿ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਮੇਰੇ ਬਲਾਕ ਦੇ ਅਧੀਨ ਆਉਂਦੇ ਪਿੰਡ ਭਗਤੂਪੁਰੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ, ਬਹੁਤ ਹੀ ਸ਼ਰਮਨਾਕ ਗੱਲ ਆ। ਕਿਸੇ ਦੇ ਘਰ ਵਿੱਚ ਆਣ ਕੇ ਏਡਾ ਤਗੜਾ ਨੁਕਸਾਨ ਕਰਨਾ। ਤੇ ਆਣ ਕੇ ਪਤਾ ਲੱਗਾ ਵਾ, ਉਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ, ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਤੇ ਬੰਦੇ ਛੇੜਦੇ ਸੀ, ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਡੱਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ, ਕੁਝ ਇਹਨਾਂ ਨੂੰ ਜਾਣੂ ਉਹ ਬੰਦੇ ਜਿਹੜੇ ਪਿੰਡ ਦੇ, ਉਹਨਾਂ ਲਿਆ ਕੇ ਉਹਨਾਂ ਦੇ ਗਲ ਪਏ ਆ, ਭੰਨ ਤੋੜ ਕੀਤੀ ਆ, ਘਰ ਦਾ ਸਾਰਾ ਤਹਿਸ ਨਹਿਸ ਕਰ ਦਿੱਤਾ ਸਮਾਨ। ਅਸੀਂ ਦੋਸ਼ੀਆਂ ਦੇ ਖਿਲਾਫ Punjab Police ਤੋਂ ਇਹ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹੋ ਜਿਹੀ ਦਿਲਵਦੀ ਕੋਈ ਹੋਰ ਨਾ ਕਰ ਸਕੇ। ਤੇ ਅਸੀਂ ਇਨਸਾਫ ਦੀ ਗੁਹਾਰ ਲਾਉਂਦੇ ਆ ਕਿ ਇਹਨਾਂ ਭਰਾਵਾਂ ਨੂੰ, ਇਹਨਾਂ ਨੂੰ ਭੈਣ ਭਰਾਵਾਂ ਨੂੰ ਇਨਸਾਫ ਮਿਲੇ। ਸੋ ਇੰਨੀਆਂ ਹੀ ਬੇਨਤੀਆਂ ਵਾ। ਸਾਡੇ ਐਸਐਚਓ ਸਾਹਿਬ ਨੂੰ ਅਸੀਂ ਕਾਲ ਕੀਤੀ ਆ ਮੌਕੇ ਤੇ, ਉਹਨਾਂ ਨੇ ਵੀ ਰਾਤੀ ਆਣ ਕੇ ਵੇਖਿਆ ਵਾ, ਸਾਰਾ ਜਾਇਜ਼ਾ ਲਿਆ ਵਾ। ਤੇ ਹੁਣ ਅਸੀਂ ਚਾਹੁੰਦੇ ਆ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ, ਜਿਹੜੀ ਵੀ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭਗਤੂਪੁਰੇ ਦਾ ਸਰਪੰਚ ਹਾਂ। ਸਾਡੇ ਪਿੰਡ ਕੁਝ ਲੋਕਾਂ ਨੇ ਆਣ ਕੇ ਜਿਹੜੇ ਇਹਨਾਂ ਗੁੰਡਾਗਰਦੀ ਕਰਦੇ ਆ, ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ, ਬੜੀ ਭੰਨ ਤੋੜ ਕੀਤੀ ਆ। ਅਸੀਂ ਚਾਹੁੰਦੇ ਆ ਵੀ ਆ ਸੱਦੇ ਆਪਾਂ ਚੇਅਰਮੈਨ ਬੰਦੇ ਬਲਾਕ ਦੇ, ਬਹੁਤ ਸਾਰੇ ਬੰਦੇ ਆਪਾਂ ਸੱਦੇ ਆ ਮੋਹਤਬਰ, ਤੇ ਇਹਨਾਂ ਦੇ ਸਾਹਮਣੇ ਸਾਰਾ ਹੀ ਕੁਛ ਸੀਨ ਵਿਖਾਤਾ ਵਾ। ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਆਨੇ ਵੀ ਇਨਸਾਫ ਮਿਲਣਾ ਚਾਹੀਦਾ। ਠੀਕ ਹੈ।
ਸਰ, ਗੱਲ ਇਹ ਹੋਈ ਕਿ ਸਾਡੇ ਨਾਲ ਗਵਾਂਢੀ ਹੈਗੇ ਆ, ਇਹ ਘਰ 15-20 ਮੁੰਡੇ ਚੱਤੋ ਪੈਰ ਇਹਨਾਂ ਦੇ ਘਰ ਰਹਿੰਦੇ ਆ। ਤੇ ਇਹਨਾਂ ਨੇ ਮੇਰੀ ਗੁੜੀਆ ਨੂੰ ਮੈਂ ਸਮਾਨ ਲੈਣ ਭੇਜਿਆ, ਇਹਨਾਂ ਨੇ ਮੇਰੀ ਗੁੜੀਆ ਨਾਲ ਸ਼ਰਾਰਤ ਕੀਤੀ ਆ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ। ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ। ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪਵਾਤੇ, ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੈਂ ਆਪਣੇ ਘਰ ਵਾਲੇ ਨੂੰ ਦਬੁਰਜੀਓਂ ਸੱਦਿਆ, ਸਾਡੀ ਫਾਸਟ ਫੂਡ ਦੀ ਰੇਹੜੀ ਹੈ ਦਬੁਰਜੀ। ਉਹਨਾਂ ਨੂੰ ਅਸੀਂ ਸੱਦਿਆ ਕਿ ਆਓ, ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਇਹ ਆਏ ਪਹਿਲਾਂ, ਉਦੋਂ ਮੇਰੇ ਘਰ ਵਾਲੇ ਦੇ ਗਲ ਪੈ ਗਏ। ਮੁੜ ਕੇ ਅਸੀਂ ਇਸ ਤਰ੍ਹਾਂ ਡਰ ਡੁਰ ਗਏ ਕਿ ਹਾਂ ਵੀ ਇਹ ਜ਼ਿਆਦੇ ਬੰਦੇ ਬੁੰਦੇ ਨਾ ਲੈ ਆਣ। ਫਿਰ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਬੰਦੇ ਲੈ ਆਏ ਆ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਗਏ ਆ। ਮਗਰੋਂ ਇਹਨਾਂ ਨੇ ਸਾਡਾ ਸਾਰਾ ਘਰ ਤੋੜਤਾ ਹੈ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਆ, ਫੈਰ ਕੱਢੇ, 7 ਫੈਰ ਕੱਢੇ ਇਹਨਾਂ ਨੇ। 4 ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਆ, 3 ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਆ ਸਰ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁੱਕ ਗਏ ਆ। ਹਾਂਜੀ, ਗਾਂਹ ਵੀ ਬਹੁਤ ਖਤਰਾ ਸਰ ਸਾਨੂੰ, ਇਹ ਕੁਛ ਵੀ ਕਰਦੇ। ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਨਹੀਂ ਇਹਨਾਂ ਨਾਲ ਕੁਛ ਨਿਬੇੜਨਾ, ਅਸੀਂ ਮਾਰਨੇ ਇਹਨਾਂ ਦੇ ਬੰਦੇ। ਹਾਂਜੀ, ਪੁਲਿਸ ਸਾਹਿਬ ਆਏ ਆ, SHO sir ਆਏ ਹੈਗੇ ਚਾਟੀਵਿੰਡ ਥਾਣੇ ਤੋਂ, ਡਿਪਟੀ ਸਾਹਿਬ ਆਏ ਆ, ਸਾਰਾ ਮੌਕਾ ਵਾਰਦਾਤ ਦੇਖ ਕੇ ਗਏ ਆ। ਪਿੰਡਾਂ ਦੇ ਸਰਪੰਚ, ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ। ਮੰਗ ਇਹੋ ਕਰਦੇ ਆ ਕਿ ਇਹਨਾਂ ਲੋਕਾਂ ਤੋਂ ਪਿੰਡ 'ਚ ਬਿਲਕੁਲ ਇਹਨਾਂ ਦਾ ਆਉਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਭਗਤੂਪੁਰ ਇੱਕ ਝਗੜਾ ਸੀਗਾ, ਕੱਲ੍ਹ ਰਿਪੋਰਟ ਹੋਈ ਸੀ। ਰਵਿੰਦਰ ਕੌਰ ਦਾ ਪਰਿਵਾਰ ਹੈ, ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਿਤੇ ਕੋਈ ਪਹਿਲਾਂ ਇੱਕ ਦਿਨ ਤੂੰ ਤੂੰ ਮੈਂ ਮੈਂ ਹੋਈ ਆ ਤੇ ਮਿੱਠੀ ਜਿਹੜਾ ਹੈਗਾ ਆ ਓਂਕਾਰ ਜਸਮੇਰ ਸਿੰਘ, ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਆ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਤੇ ਭੰਨ ਤੋੜ ਕੀਤੀ। ਉਹਦੇ ਸਬੰਧ 'ਚ ਅਸੀਂ FIR ਦਰਜ ਕੀਤੀ ਹੈ ਮਿੱਠੀ ਹੋਣੀ ਉਹਨਾਂ ਦੇ ਖਿਲਾਫ। ਇੱਕ ਬੰਦਾ ਇਹਨਾਂ ਦਾ ਫੜ ਲਿਆ। ਪੂਰੀ ਇਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ, ਇਹਨਾਂ ਨੂੰ ਕਰਨ ਨਹੀਂ ਦਿਆਂਗੇ, ਸਾਰੇ ਅਰੈਸਟ ਕਰਾਂਗੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ। ਇਹਨਾਂ ਦੀ ਤੋੜ ਭੰਨ ਦੀ, ਧਮਕੀ ਦੀ, ਚੋਰੀ ਦੀ ਜਿੰਨੀਆਂ ਵੀ ਧਾਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈਆਂ। ਕੋਈ ਨਹੀਂ, ਇਹਨਾਂ ਦਾ ਰਿਕਾਰਡ ਛਾਣ ਰਹੇ ਹਾਂ, ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ੍ਹ ਚੱਲ ਰਹੀ ਆ ਉਹਦੇ ਮੁਤਾਬਕ ਵੀ ਇਹਨਾਂ ਦੇ ਅਮਲ 'ਚ ਲਿਆਵਾਂਗੇ। ਪੁਰਾਣੇ ਰਿਕਾਰਡ ਹੈਗਾ ਇਹਨਾਂ ਦਾ ਸਾਰਾ।